ਇੱਥੇ ਟਾਈਮ ਪਾਸ ਕਰਨ ਆਉਂਦੇ ਸੀ, ਬੋਲਦੇ ਨਹੀਂ ਹੁੰਦੇ ਸੀ। ਉਹ ਤਾਂ ਟਾਈਮ ਪਾਸ ਕਰਕੇ ਹਾਜ਼ਰੀ ਲਾ ਕੇ ਚਲੇ ਜਾਂਦੇ ਸੀ। ਤੇ ਤੁਸੀਂ ਆਏ ਆ ਜਿਨ੍ਹਾਂ ਨੇ ਬਾਬਾ ਸਾਹਿਬ ਦੀ ਗੱਲ ਪੰਜਾਬ ਦੀ ਵਿਧਾਨ ਸਭਾ 'ਚ ਕੀਤੀ ਹੈ। ਅੱਜ ਇਹਦੀਆਂ ਗੱਲਾਂ ਇੱਥੇ ਬਹੁਤ ਸਾਰੀਆਂ ਕਰਕੇ ਗਏ ਆ। ਵਿਧਾਨ ਸਭਾ ਦੇ ਵਿੱਚ ਹੂੰ ਵੀ ਕੀਤੀ ਹੋਵੇ ਨਾ ਕਿਸੇ ਨੇ, ਹੂੰ ਹਾਂ, ਉਹ ਵੀ ਨੋਟ ਹੁੰਦੀ।
ਸ਼੍ਰੀ ਪਵਨ ਕੁਮਾਰ ਟੀਨੂੰ ਜੀ ਜਿੰਦਾਬਾਦ। ਸ਼੍ਰੀ ਪਵਨ ਕੁਮਾਰ ਟੀਨੂੰ ਜੀ।
ਉੱਥੇ ਹੂੰ, ਹਾਂ, ਨਾ ਉਹਦੇ ਰਿਕਾਰਡ ਤੇ ਚੜ੍ਹਦੀ ਹੈ ਇੱਕ ਇੱਕ ਗੱਲ। ਤੇ ਜਿਹੜੀਆਂ ਗੱਲਾਂ ਇੱਥੇ ਕੀਤੀਆਂ ਗਈਆਂ, ਇਹ ਉਹ ਜਿਹੜਾ ਵਿਧਾਨ ਸਭਾ 'ਚ ਗੁਰੂ ਰਵਿਦਾਸ ਮਹਾਰਾਜ ਦਾ ਨਾਮ ਵੀ ਅੱਧਾ ਲੈਂਦਾ ਸੀ, ਅੱਧਾ। ਇਹ ਰਿਕਾਰਡ 'ਚ ਦਰਜ ਹੈ, ਮੈਂ ਕੋਲੋਂ ਨਹੀਂ ਕੁਝ ਕਹਿ ਰਿਹਾ। ਤੇ ਮੈਂ ਇਸ ਗੱਲ ਦੀ ਸ਼ਿਕਾਇਤ ਸਪੀਕਰ ਨੂੰ ਕੀਤੀ ਸੀ ਵੀ ਆਹ ਦੇਖੋ, ਇਹ ਚੰਨੀ ਸਾਡੇ ਗੁਰੂ ਸਾਹਿਬਾਨ ਦਾ ਨਾਂ ਕਿੱਦਾਂ ਲੈ ਰਿਹਾ। ਇਹ ਰਿਕਾਰਡ 'ਚ ਦਰਜ ਆ। ਇਹ ਉਹ ਉਮੀਦਵਾਰ ਹੈ ਕਾਂਗਰਸ ਦਾ ਜਿਹੜਾ ਕਹਿੰਦਾ ਸੀ ਜੇ ਕਾਂਗਰਸ ਨਾ ਹੁੰਦੀ, ਜੋ ਸ਼ਬਦ ਉਹਦੇ ਆ ਬਈ ਜੇ ਕਾਂਗਰਸ ਨਾ ਹੁੰਦੀ ਅੰਬੇਡਕਰ ਕੁਝ ਕਰ ਹੀ ਨਹੀਂ ਸਕਦਾ ਸੀ। ਮੈਂ ਇਹਨੂੰ ਵਿਧਾਨ ਸਭਾ 'ਚ ਕਿਹਾ ਸੀ, ਮੈਂ ਕਿਹਾ ਲਾਹਨਤ ਹੈ ਤੇਰੇ ਬਈ ਬਾਬਾ ਸਾਹਿਬ ਨੇ ਤਾਂ 1932 ਚ ਤਾਂ ਆਪਾਂ ਨੂੰ ਅਧਿਕਾਰ ਲੈ ਦਿੱਤੇ ਸੀ, 1935 ਚ ਇੰਡੀਆ ਐਕਟ 'ਚ ਸਾਨੂੰ ਐਜੂਕੇਸ਼ਨ ਦਾ ਹੱਕ ਲੈ ਦਿੱਤੇ। ਤੇਰੀ ਕਾਂਗਰਸ ਤਾਂ ਜਾ ਕੇ 1950 ਤੋਂ ਬਾਅਦ ਚ ਆਈ ਹੈ, ਜਦੋਂ ਸੰਵਿਧਾਨ ਬਣ ਗਿਆ ਤੇਰੀ ਕਾਂਗਰਸ ਉਦੋਂ ਆਈ ਹੈ। ਮੈਂ ਕਿਹਾ ਕੁਝ ਪੜ੍ਹ ਲਿਆ ਕਰੋ, ਕੁਝ ਕਿਤਾਬ ਵੀ ਪੜ੍ਹ ਲਿਆ ਕਰੋ। ਸੋ ਇਹ ਉਹ ਉਮੀਦਵਾਰ ਆ, ਇਹ ਸਾਡੇ ਹੱਕ 'ਚ ਕੁਝ ਨਹੀਂ ਕਰ ਸਕਦੇ। ਇਹ ਤਾਂ ਨੌਟੰਕੀ ਡਰਾਮਾ ਕਲੱਬ ਦੇ ਲੋਕ ਆ। ਇਸ ਕਰਕੇ ਮੈਨੂੰ ਇਹ ਫੈਸਲਾ ਲੈਣਾ ਪਿਆ ਤੇ ਮੈਨੂੰ ਇਸ ਕਰਕੇ ਵੀ ਫੈਸਲਾ ਲੈਣਾ ਪਿਆ ਕਿ ਲੋਕ ਭਾਈ ਕੰਮ ਵੀ ਚਾਹੁੰਦੇ ਆ, ਆਮ ਲੋਕਾਂ ਦੇ, ਸਾਡੇ ਲੋਕਾਂ ਦੇ ਕੰਮ ਵੀ ਆ। ਕਿਸੇ ਮੁਲਾਜ਼ਮ ਦਾ ਕੰਮ ਆ, ਕਿਸੇ ਦੁਕਾਨਦਾਰ ਦਾ ਕੰਮ ਆ, ਵਿਦਿਆਰਥੀਆਂ ਦੇ ਕੰਮ ਆ। ਪਿਛਲੇ ਕਾਂਗਰਸ ਦੇ ਸਮੇਂ ਪਿਛਲੇ 5 ਸਾਲ ਸਕਾਲਰਸ਼ਿਪ ਦੀ ਲੜਾਈ ਲੜੀ ਆ। ਇਹੀ ਚੰਨੀ ਜਿਹਨੇ 100 ਕਰੋੜ ਰੁਪਈਆ ਬਲੈਕ ਲਿਸਟਡ ਕਾਲਜਾਂ ਨੂੰ ਮਾਫ ਕੀਤਾ। ਉਹ ਭਲਿਆ ਲੋਕਾਂ, ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਇਹ ਕੰਮ ਜੋ ਤੂੰ ਜਾਂਦੇ ਜਾਂਦੇ ਕੀਤਾ ਵੀ ਚੋਰ ਯੂਨੀਵਰਸਿਟੀਆਂ ਤੋਂ 100 ਕਰੋੜ ਮਾਫ ਕਰਤਾ, ਚੰਗਾ ਹੁੰਦਾ, ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਤੇਰਾ ਇਤਿਹਾਸ 'ਚ ਨਾਂ ਲਿਖਿਆ ਜਾਣਾ ਸੀ, ਚੰਗਾ ਹੁੰਦਾ ਤੂੰ ਗਰੀਬਾਂ ਦੇ ਬੈਂਕਾਂ ਦੇ, ਪ੍ਰਾਈਵੇਟ ਤੇ ਸਰਕਾਰੀ ਬੈਂਕਾਂ ਦੇ ਕਰਜ਼ੇ ਮਾਫ ਕਰ ਦਿੰਦਾ।
ਚੰਗਾ ਹੁੰਦਾ ਤੂੰ ਜਿਹੜੇ ਵਿਦਿਆਰਥੀ ਪੜ੍ਹਨ ਲਈ ਲੋਨ ਲੈ ਕੇ ਗਏ ਆ ਬਾਹਰ ਜਾਂ ਇੱਥੇ ਪੜ੍ਹਦੇ ਆ, ਤੂੰ ਉਹੀ ਸਾਰਾ ਕਰਜ਼ਾ ਮਾਫ ਕਰ ਦਿੰਦਾ। ਪੈਨ ਹੀ ਫੇਰਨਾ ਸੀ। ਮੈਂ ਪਹਿਲਾਂ ਵੀ ਕਈ ਜਗ੍ਹਾ ਗੱਲ ਕਹੀ ਬਈ 3 ਮਹੀਨੇ ਦਾ ਮੁੱਖ ਮੰਤਰੀ, 3 ਮਹੀਨੇ ਦਾ। ਇੱਕ ਫਿਲਮ ਬਣੀ ਸੀ ਨਾਇਕ, ਉਹ 'ਚ 24 ਘੰਟੇ ਬਣਾਉਂਦੇ ਉਹਨੂੰ ਮੁੱਖ ਮੰਤਰੀ। ਚਲੋ ਉਹ ਤਾਂ ਫਿਲਮ ਸੀ, ਪਰ 3 ਮਹੀਨੇ ਤਾਂ ਬਹੁਤ ਸੀ। 3 ਮਹੀਨਿਆਂ 'ਚ ਜੇ ਦਫ਼ਤਰ 'ਚ ਬੈਠਾ ਰਹਿੰਦਾ, ਬਾਹਰ ਨਾ ਨਿਕਲਦਾ, ਦਫ਼ਤਰ 'ਚ ਬਹਿ ਕੇ ਨੌਕਰੀਆਂ ਕੱਢਦਾ ਆਨਲਾਈਨ, ਆਨਲਾਈਨ ਟੈਸਟ ਲੈਂਦਾ, ਆਨਲਾਈਨ ਇੰਟਰਵਿਊ ਕਰਦਾ, ਆਨਲਾਈਨ ਅਪਾਇੰਟਮੈਂਟ ਲੈਟਰਾਂ ਭੇਜ ਦਿੰਦਾ, 50-60 ਹਜ਼ਾਰ ਮੁੰਡੇ ਕੁੜੀਆਂ ਨੂੰ ਨੌਕਰੀਆਂ ਦੇ ਦਿੰਦਾ। ਤਾਂ ਕਿੰਨੇ ਮਹਿਕਮੇ ਆ, ਬਿਜਲੀ ਬੋਰਡ ਆ, ਕਾਰਪੋਰੇਸ਼ਨ ਆ, ਐਜੂਕੇਸ਼ਨ ਆ, ਪੁਲਿਸ ਆ, ਕਿੰਨੇ ਮਹਿਕਮੇ ਆ। ਇਹ ਕੰਮ ਨਹੀਂ ਕੀਤਾ। ਕਿਉਂ? ਕਿਉਂਕਿ ਉਹ ਅੰਬੇਡਕਰਾਈਟ ਨਹੀਂ ਸੀ। ਉਹਨੇ ਕੀ ਕੀਤਾ? ਉਹ ਸੜਕਾਂ ਤੇ ਆਣ ਕੇ ਨੌਟੰਕੀ ਕਰਨ ਲੱਗ ਪਿਆ। ਚਲੋ ਛੱਡੋ ਉਹਨੂੰ। ਹੁਣ ਮਸਲਾ ਇਹ ਆ, ਆਪਾਂ ਵੱਡੀ ਲੜਾਈ ਲੜਨ ਜਾ ਰਹੇ ਹਾਂ 1 ਜੂਨ ਨੂੰ। ਉਹ ਲੜਾਈ ਸਿਰਫ ਚੋਣ ਜਿੱਤਣ ਦੀ ਨਹੀਂ, ਉਹ ਲੜਾਈ ਉਸ ਬਰਾਬਰਤਾ ਦੇ, ਉਸ ਇਨਸਾਫ ਦੇ, ਉਸ ਲੋਕਤੰਤਰ ਦੇ ਮਹਾਨ ਗ੍ਰੰਥ ਨੂੰ ਬਚਾਉਣ ਦੀ ਹੈ, ਜਿਹਦਾ ਨਾਂ ਆਪਾਂ ਹਰ ਗੱਲ ਤੇ ਲੈਂਦੇ ਬਾਬਾ ਸਾਹਿਬ ਦਾ। ਪਰ ਹੁਣ ਕਹਿਣਾ ਮੰਨਣਾ ਪੈਣਾ। ਨਾਂ ਲੈਣ ਦਾ, ਫੋਟੋ ਲਾਉਣ ਦਾ ਤਾਂ ਫਾਇਦਾ ਜੇ ਹੁਣ ਕਹਿਣਾ ਮੰਨਾਂਗੇ। ਆਮ ਆਦਮੀ ਪਾਰਟੀ ਆ ਜਿਹਨੇ ਸਾਰੇ ਸਰਕਾਰੀ ਦਫ਼ਤਰਾਂ 'ਚ ਬਾਬਾ ਸਾਹਿਬ ਦੀ ਫੋਟੋ ਲਵਾਤੀ ਆ, ਕੋਈ ਨਹੀਂ ਲਵਾ ਸਕਿਆ ਪਹਿਲਾਂ, ਕਾਂਗਰਸ ਵੀ ਰਹੀ ਨਹੀਂ ਤੇ। ਜਿਹਨੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਐਸਐਸਪੀ, ਡੀਸੀ, ਜੱਜ, ਗਵਰਨਰ, ਚੀਫ ਮਿਨਿਸਟਰ ਦੇ ਦਫ਼ਤਰ ਚ ਲਵਾਤੀ ਹੈ। ਇਹ ਕੰਮ ਹੋਰ ਨਹੀਂ ਕੋਈ ਕਰ ਸਕਿਆ। ਤੇ ਦੂਜੀ ਗੱਲ, ਜਿਹੜਾ ਉੱਥੇ ਹੁਕਮਰਾਨ ਬੈਠਾ ਤਾਨਾਸ਼ਾਹ, ਉਹ ਡਰਦਾ ਵੀ ਹੁਣ ਇੱਕੋ ਹੀ ਬੰਦੇ ਕੋਲੋਂ, ਉਹ ਰਾਹੁਲ ਗਾਂਧੀ ਤੋਂ ਨਹੀਂ ਡਰਦਾ। ਉਹ ਕਹਿੰਦਾ ਰਾਹੁਲ ਗਾਂਧੀ ਨੂੰ ਤਾਂ ਅਸੀਂ 14 ਚ ਵੀ ਧੂੜ ਚਟਾ ਦਿੱਤੀ, ਅਸੀਂ 19 ਚ ਵੀ ਹਰਾਤਾ। ਉਹ ਡਰਦਾ ਘਬਰਾਉਂਦਾ ਸਿਰਫ ਇੱਕੋ ਹੀ ਬੰਦੇ ਤੋਂ ਆ, ਜਿਹਨੂੰ ਇਹਨਾਂ ਨੇ ਹੁਣ ਨਜਾਇਜ਼ ਜੇਲ੍ਹ ਵਿੱਚ ਬੰਦ ਕੀਤਾ ਸੀ, ਉਹ ਹੈਗਾ ਅਰਵਿੰਦ ਕੇਜਰੀਵਾਲ। ਉਹ ਤਿੱਖਾ ਬੋਲਦਾ ਮੋਦੀ ਦੇ ਖਿਲਾਫ, ਉਹ ਨਿਡਰ ਹੋ ਕੇ ਬੋਲਦਾ, ਉਹ ਪਰਦੇ ਫਾਸ ਕਰਦਾ ਇਹਦੇ। ਤੇ ਬੀਜੇਪੀ ਡਰਦੀ ਉਹਦੇ ਕੋਲੋਂ ਆ ਜਿਹੜਾ ਇਹਨਾਂ ਦੇ ਪਰਦੇ ਫਾਸ ਕਰਦਾ। ਹੁਣ ਦੇਖੋ ਨਾ, ਸਾਰਾ ਕੁਝ ਹੀ ਕਾਰਪੋਰੇਟ ਨੂੰ ਦੇ ਦਿੱਤਾ, ਸਾਰਾ ਕੁਝ ਹੀ ਨਿੱਜੀ ਹੱਥਾਂ 'ਚ ਦੇ ਦਿੱਤਾ। ਤੇ ਇਹ ਸਭ ਤੋਂ ਪਹਿਲਾਂ ਕਿਹਨੇ ਆਵਾਜ਼ ਉਠਾਈ? ਕੇਜਰੀਵਾਲ ਨੇ ਵੀ ਅਡਾਨੀ ਨੂੰ ਦੇ ਦਿੱਤਾ ਸਾਰਾ ਕੁਝ, ਏਅਰਪੋਰਟ ਵੀ ਅਡਾਨੀ ਨੂੰ ਦੇ ਦਿੱਤਾ, ਵੱਡੇ ਵੱਡੇ ਬਿਜ਼ਨਸ ਅਡਾਨੀ ਨੂੰ ਦੇ ਦਿੱਤੇ, ਤੇਲ ਦਾ ਬਿਜ਼ਨਸ ਸਾਰਾ ਅਡਾਨੀ ਨੂੰ ਦੇ ਦਿੱਤਾ। ਆ ਜਿੰਨੀਆਂ ਨੌਕਰੀਆਂ ਸੀ, ਆਪਣੇ ਧਰਮਪੁਰੇ ਖਾਂਬਰੇ ਚੋਂ ਟੈਲੀਕਾਮ ਮਹਿਕਮੇ 'ਚ ਅਫਸਰ ਹੁੰਦੇ ਸੀ ਸਾਡੇ, ਯਾਦ ਆ?